20 ਕਿਲੋ ਬਾਈ 145 ਗ੍ਰਾਮ। ਲੈ ਵੀ 20 150 ਹੀ ਕਰਤਾ। ਦੋ ਦੰਦ ਦੇ ਵਿੱਚ ਬਾਈ, 11 ਨੰਬਰ ਟੋਕਣਾ ਵੀਰ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Chahal Dairy Farm channel ਤੇ। ਤੇ ਦੋ ਦੰਦ ਬਾਈ ਜਰਸੀ ਤੇ HF ਦਾ ਮਿਲਕ ਕੰਪੀਟੀਸ਼ਨ ਚੱਲੀ ਜਾਂਦਾ ਹੈਗਾ। ਚਵਾਈ ਹੁਣ ਹੋਣ ਲੱਗ ਰਹੀ ਹੈਗੀ ਸਾਰਿਆਂ ਦੀ, ਤੇ ਫਿਰ ਆਪਾਂ ਕੰਡੇ ਲਵੇ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਜਰਸੀ ਕਿੰਨਾ ਦੁੱਧ ਕੱਢਦੀ ਹੈ। ਤੇ ਚਲੋ ਆਪਾਂ ਕੰਡੇ ਲਵੇ ਚੱਲਦੇ ਹਾਂ ਉਧਰ। ਆਹ ਦੇਖੋ ਵੀ ਮਿੱਤਰੋ, ਚਵਾਈ ਚੱਲੀ ਜਾਂਦੀ ਹੈਗੀ, ਤੇ ਬਾਕੀ ਤੁਹਾਨੂੰ ਕੰਡੇ ਲਵੇ ਦਿਖਾਉਣੇ ਹੈਗੇ ਆਪਾਂ। 18 ਕਿਲੋ 290, 18 300 ਹੋ ਗਿਆ ਜੀ। 2 ਨੰਬਰ HF ਆ ਬਈ, 18 300 ਦੁੱਧ ਹੋ ਗਿਆ। ਆ ਜਰਸੀ ਆ ਗਈ ਮਿੱਤਰੋ। 12 960, 12 ਕਿਲੋ 960 ਗ੍ਰਾਮ ਹੋ ਗਿਆ ਬਈ ਇਹ ਜਰਸੀ ਦਾ। 12 965, 12 965 ਹੋ ਗਿਆ ਜੀ। ਲੋ ਵੀ ਮਿੱਤਰੋ, ਕਾ 7 ਕਿਲੋ 270 ਗ੍ਰਾਮ ਹੋ ਗਿਆ ਬਾਈ। ਦੋ ਦੰਦ HF ਤੇ ਜਰਸੀਆਂ ਦਾ ਮੁਕਾਬਲਾ, ਮਿਲਕਿੰਗ ਕੰਪੀਟੀਸ਼ਨ।
ਤੇ ਬਾਕੀ ਹਜੇ ਵੀਰ ਇੱਧਰ ਚਵਾਈ ਕਰੀ ਜਾਂਦੇ ਨੇਗੇ।
ਦੋ ਦੰਦ ਦੀ ਜੇ ਕੋਈ ਵੀ ਗਾਂ ਬਾਹਰ ਹੋਵੇ ਤਾਂ ਮਿਲਕਿੰਗ ਰਿੰਗ ਚ ਆਓ ਜੀ। ਵੱਡੀਆਂ ਗਾਵਾਂ ਦੀ ਅਨਾਉਂਸਮੈਂਟ ਲੱਗੇ ਜੀ ਕਰਨ। ਜੇ ਕੋਈ ਵੀ ਗਾਂ ਬਾਹਰ ਹੋਵੇ ਤਾਂ ਉਹਨੂੰ ਰਿੰਗ 'ਚ ਲਾਓ ਜੀ।
ਆ ਦੇਖੋ ਮਿੱਤਰੋ, ਜਰਸੀ ਚੈੱਕ ਕਰੋ ਤੁਸੀਂ। ਦੋ ਦੰਦ ਆ ਗਈਆਂ ਬਾ ਕੁਰਕਸ਼ੇਤਰ ਮੇਲਾ dfa। ਤੇ ਅੱਜ ਪੱਕੀ ਚਵਾਈ ਆ ਬਈ ਸ਼ਾਮ ਦੀ। ਲੈ ਵੀ ਆ ਜਰਸੀ ਵਾਲਾ ਬਾਈ ਆਊਗਾ ਹੁਣ। ਦੇਖਦੇ ਆ ਵੀਰ ਦਾ ਕਿੰਨਾ ਹੁੰਦਾ ਗਾ ਜਰਸੀ ਦਾ ਮਿਲਕ। 11 ਕਿਲੋ 900, 11 ਕਿਲੋ 910 ਗ੍ਰਾਮ ਬਾਈ। ਆਹ ਵਾਲੀ ਜਰਸੀ ਆ ਗਈ ਇਹ। ਬਾਕੀ ਚਵਾਈ ਬਾਈ ਹਜੇ ਚੱਲੀ ਜਾਂਦੀ ਹੈਗੀ। ਦੋ ਦੰਦ ਕੀ ਹਜੇ ਬਾਈ ਆਈ ਜਾਂਦੇ ਨੇਗੇ ਤੇ ਮਿਲਕਿੰਗ ਚੱਲੀ ਜਾਂਦੀ ਹੈ। ਆਪਾਂ ਕੰਡੇ ਦੇ ਲਵੀ ਖੜਿਆਂਗੇ, ਦੇਖਦੇ ਆ ਫਿਰ ਕਿਹੜੀ ਗਾਂ ਕਿੰਨਾ ਦੁੱਧ ਦਿੰਦੀ ਆ ਹੁਣ, ਕਿੰਨੇ ਟੋਕਨ ਨੰਬਰ ਆਉਂਦੀ ਆ। 7 ਤੋਂ 8 ਜਰਸੀਆਂ ਨੇ ਬਾਈ ਤੇ ਦੋ ਦੰਦ ਦੇ ਵਿੱਚ, ਤੇ ਤਿੰਨ ਚਾਰ hf ਨੇਗੀਆਂ। ਤੇ ਇੱਧਰ ਚੱਲੀ ਜਾਂਦੀ ਹੈ ਚਵਾਈ ਬਾਕੀ ਸਾਰੀ। ਫਿਰ ਦਿਖਾਉਣੇ ਆ ਤੁਹਾਨੂੰ ਵੀ ਹਾਂ, ਫਿਰ ਇਹ ਤੋਂ ਬਾਅਦ ਸਵੇਰੇ ਚਵਾਈ ਹੋਊਗੀ ਬਾਈ, ਉਹ ਵੀ ਤੁਹਾਨੂੰ ਸਾਰੀ ਆਪਣੇ ਚੈਨਲ ਤੇ ਦਿਖਾਵਾਂਗੇ। ਬਾਕੀ ਜਿਹੜੇ ਦਿਨੇ ਮੁਕਾਬਲੇ ਹੋਏ ਨੇ ਉਹ ਵੀ ਆਪਾਂ ਸਾਰੇ ਚੈਨਲ ਤੇ ਪਾ ਰਹੇ ਹਾਂ ਬਾਈ। ਲਾਈਵ ਥੋੜ੍ਹਾ ਜਿਹਾ ਤਾਂ ਨਹੀਂ ਹੋ ਰਹੇ ਕਿਉਂਕਿ ਇੱਥੇ ਨੈਟਵਰਕ ਦਾ ਇਸ਼ੂ ਆ ਰਿਹਾ। ਵੀਡੀਓ ਪਹਿਲਾਂ ਆਪਾਂ ਰਿਕਾਰਡ ਕਰ ਲੈਂਦੇ ਹਾਂ, ਫਿਰ ਰਿਕਾਰਡ ਕਰਕੇ ਅਪਲੋਡ ਕਰਨੀ ਪੈਂਦੀ ਹੈ। ਘੱਟੋ ਘੱਟ 1.5 ਕਿਲੋਮੀਟਰ ਅੱਗੇ ਜਾ ਕੇ ਇੱਥੋਂ ਫਿਰ ਉੱਥੇ ਨੈਟਵਰਕ ਆਉਂਦਾ, ਫਿਰ ਉੱਥੇ ਵੀਡੀਓ ਪਾ ਕੇ ਆਉਂਦੇ ਹਾਂ ਆਪਾਂ ਜਾ ਕੇ। ਤਾਂ ਕਰਕੇ ਨਹੀਂ ਆਪਾਂ ਲਾਈਵ ਹੋਏ, ਨਹੀਂ ਤਾਂ ਆਪਾਂ ਲਾਈਵ ਹੀ ਹੋਣਾ ਸੀਗਾ। ਤੇ ਲੋ ਵੀ ਆਹ ਬਾਈ ਆ ਗਿਆ ਇੱਕ, ਹੁਣ ਇਹ ਦੇਖਦੇ ਹਾਂ।
ਵੀਰ ਦਾ ਕਿੰਨੇ ਕਿਲੋ ਹੁੰਦਾ? 14 ਕਿਲੋ 580 ਗ੍ਰਾਮ। ਲੈ ਵੀ ਜਰਸੀ ਦਾ 14 ਕਿਲੋ 580 ਗ੍ਰਾਮ ਬਾਈ। ਦੋ ਦੰਦ ਜਰਸੀ ਬਾਈ। ਲੈ ਵੀ ਬਾਕੀ ਚਵਾਈ ਹਜੇ ਚੱਲੀ ਜਾਂਦੀ ਹੈਗੀ, ਦੇਖਦੇ ਆ ਫਿਰ ਵੀ ਹਾਈਐਸਟ ਮਿਲਕ ਕਿਹੜੀ ਕਾਓ ਤੇ ਕਿੰਨਾ ਕੱਢਦੀ ਹੈਗੀ। ਹੁਣ ਦੇ ਟਾਈਮ ਦਾ ਦੇਖਾਂਗੇ ਬਾਈ। ਜੇ ਇੱਕ ਆਹ ਵੀਰ ਆ ਗਏ।
ਬਈ ਇਹ ਕਿਹੜੀ ਗੱਲ hf ਦਾ ਦੋ ਦੰਦ ਕਿ?
ਦੋ ਦੰਦ hf ਦਾ ਬਈ, 8 ਨੰਬਰ।
ਇਹ
ਲੈ ਵੀ 15 ਕਿਲੋ 605 ਗ੍ਰਾਮ, 15 ਕਿਲੋ 605 ਹੋ ਗਿਆ ਬਾਈ ਵੀਰ ਦਾ। ਲੈ ਵੀ ਪੁੱਛ ਕੇ ਦੱਸਦੇ ਆ ਬਾਈ ਤੋਂ ਵੀ ਕਿੰਨੇ ਨੰਬਰ ਟੋਕਨ ਵਾਲੀ ਸੀਗੀ। ਲੈ ਇੱਕ ਆਹ ਵੀਰ ਆ ਗਿਆ। 10 ਨੰਬਰ ਦਾ ਸੀ ਬਈ ਉਹ, ਤੇ ਹੁਣ ਆ ਗਈ, ਆ ਵੀਰ ਦਾ ਦੇਖਦੇ ਹੁਣ। ਇਹ ਕਿੰਨੇ ਨੰਬਰ ਹੈ?
ਇਹ ਕਿੰਨੇ ਨੰਬਰ ਆ ਬਾਈ?
ਲੈ ਵੀ ਦੇਖਦੇ ਆ ਕੰਡੇ ਤੇ ਫਿਰ ਕਿੰਨਾ ਕੱਢਦੀ ਹੈ।
7 ਨੰਬਰ ਦਾ।
ਲੈ ਵੀ ਆਹ 7 ਨੰਬਰ ਗਾਂ ਆ ਗਈ।
ਪਹਿਲਾਂ ਕਿੰਨਾ ਰਿਹਾ? ਪਹਿਲਾਂ ਕਿੰਨਾ ਰਿਹਾ? 15।
18 ਕਿਲੋ 845 ਗ੍ਰਾਮ ਹੋ ਗਿਆ ਬਾਈ, ਹੁਣ 50 ਹੋ ਗਿਆ। ਲੈ ਵੀ 18 850 ਹੋ ਗਿਆ ਬਾਈ ਦਾ।
ਇਹਨਾਂ ਦਾ ਕਿੰਨਾ ਰਿਹਾ?
7 ਨੰਬਰ ਵਾਲੀ ਗਾਂ ਹੈ।
ਪਹਿਲਾਂ 18 07 ਰਿਹਾ, ਅੱਜ 18।
ਪਹਿਲਾਂ ਬਈ ਦੁਪਹਿਰੇ 18:07 ਰਿਹਾ ਹੈਗਾ। ਲੈ ਵੀ ਹੁਣ ਦੇਖਦੇ ਆ ਵੀ ਪੀਕ ਲੈਵਲ ਕਿਹੜੀ ਰਹਿੰਦੀ ਆ ਪੂਰੀ ਫਾਸਟ। ਦੀ ਟੋਕਨ ਨੰਬਰ ਵਾਲੀ ਆ ਨਾ ਜਿਹੜੀ ਬੈੜ, ਉਹਦੀ ਹਜੇ ਚਵਾਈ ਰਹਿੰਦੀ ਹੈ। ਦੋ ਟਾਈਮ ਦਾ 56 ਕਿਲੋ ਦੁੱਧ ਕੱਢਿਆ ਉਹਨੇ, ਪੀਕ ਲੈਵਲ ਵਾਲੀ ਹੈਗੀ ਉਹ। ਤੇ ਬਾਕੀ ਹੁਣ ਦੇਖਦੇ ਆਂਗੇ, ਉਹਦੀ ਚਵਾਈ ਹਜੇ ਰਹਿੰਦੀ ਹੈਗੀ ਹੁਣ, ਤੇ ਵੀ ਹੁਣ ਉਹਦਾ ਕਿੰਨਾ ਹੁੰਦਾ ਹੈਗਾ। ਵੀ ਇੱਕ ਆਹ ਵੀਰ ਆ ਗਿਆ।
ਦੇਖਦੇ ਆ ਵੀ ਆਹ ਵੀਰ ਦਾ ਕਿੰਨਾ ਮਿਲਕ ਹੁੰਦਾ ਗਾ ਤੇ ਕਿੰਨੇ ਨੰਬਰ ਇਹਦੀ ਗਾਂ ਹੈਗੀ। 20 ਨੰਬਰ ਵੈੜ ਆ ਬਈ ਆਹ ਵੀਰ ਦੀ, ਜਰਸੀ, 20 ਨੰਬਰ ਟੋਕਣਾ ਵੀਰ ਦਾ, ਤੇ 10 ਕਿਲੋ 880 ਗ੍ਰਾਮ ਹੋ ਗਿਆ। 10 ਕਿਲੋ 880 ਗ੍ਰਾਮ ਬਈ ਜਰਸੀ, 20 ਨੰਬਰ ਟੋਕਣਾ ਵੀਰ ਦਾ। ਤੇ ਬਾਕੀ ਬਈ 56 ਕਿਲੋ ਵਾਲੀ ਵੀ ਆਉਂਦੀ ਹੈ, ਜਿਹਨੇ ਦੋ ਟਾਈਮ ਦਾ 56 ਕਿਲੋ ਕੱਢਿਆ।
ਮਿਲਕਿੰਗ ਰਿੰਗ ਤੇ ਲਾਓ ਜੀ।
ਲੈ ਵੀ ਹੁਣ ਆਹ ਦੋ ਦੰਦ ਸੀਗੀਆਂ ਬਈ, ਹੁਣ ਵੱਡੀਆਂ ਗਾਵਾਂ ਵੀ ਆਉਂਦੀਆਂ ਨੇਗੀਆਂ ਮਿਲਕਿੰਗ ਵਾਲੀਆਂ, ਤੇ ਉਹਨਾਂ ਦਾ ਵੀ ਆਪਾਂ ਆਹੀ ਵੀਡੀਓ ਦੇ ਵਿੱਚ ਦੇਖਦੇ ਹਾਂ, ਇਹ 'ਚ ਹੀ ਕਵਰ ਕਰ ਦਾਂਗੇ। ਲੋ ਜੀ, ਅਡਲਟ ਗਾਵਾਂ ਵੀ ਆ ਗਈਆਂ ਬਾਈ, ਤੇ ਇਹਨਾਂ ਦਾ ਮਿਲਕਿੰਗ ਵੀ ਦੇਖਦੇ ਆ ਵੀ ਪੀਕ ਲੈਵਲ ਬਾਈ ਕਿਹੜੀ ਵੈੜ ਦਾ ਰਹਿੰਦਾ ਗਾ ਨਾ, ਉਹ ਦੇਖਦੇ ਆ ਆਪਾਂ। ਕੰਮ ਤਾਂ ਉੱਥੇ ਅੜਨਾ ਹੈਗਾ ਵੀ ਕਿਹੜੀ ਵੈੜ ਸਭ ਤੋਂ ਜ਼ਿਆਦਾ ਦੁੱਧ ਕੱਢਦੀ ਹੈਗੀ, ਪੋਜੀਸ਼ਨਾਂ ਦੀ ਗੱਲ ਹੈ। ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਵੀਡੀਓ ਪੂਰੀ ਘੈਂਟ ਹੈ ਬਈ ਤੇ ਵਧੀਆ ਰਹਿਣ ਵਾਲੀ ਹੈਗੀ। ਤੁਹਾਨੂੰ ਐਂਡ ਤੇ ਜਿਹੜੀਆਂ ਅੱਜ ਦੇ ਤਿੰਨ ਟਾਈਮ ਦੀ ਚਵਾਈ ਦੇ ਵਿੱਚ ਮੂਹਰੇ ਚੱਲ ਰਹੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਹੜੀਆਂ ਦੇ ਵਿੱਚ ਟਾਈ ਹੈ। ਟੌਪ 2 ਵੀ ਦਿਖਾਵਾਂਗੇ ਤੁਹਾਨੂੰ। ਵੀਡੀਓ ਬਸ ਪੂਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੁਰਕਸ਼ੇਤਰ ਮੇਲੇ ਤੋਂ ਬਾਅਦ ਜੰਗੀਆਣੇ ਮੇਲਾ ਵੀ ਬਰਨਾਲੇ 'ਚ, ਉਹ ਵੀ ਆਹ ਚੈਨਲ ਤੇ ਦਿਖਾਵਾਂਗੇ ਆਪਾਂ। ਫਿਰ ਉਸ ਤੋਂ ਬਾਅਦ ਜਗਰਾਉਂ ਆ ਜਾਊਗਾ pdfa, ਉਹ ਵੀ ਸਾਰੇ ਮੇਲੇ ਬਈ ਆਪਾਂ ਕਵਰ ਕਰਨ ਦੀ ਸੋਚੀ ਹੋਈ ਹੈ। ਬਸ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਲੈ ਵੀ ਹੁਣ ਦੇਖਦੇ ਆਂਗੇ ਹੋਰ ਕਿਹੜਾ ਵੀਰ ਆਉਂਦਾ ਅੱਗੇ। ਆ ਗਿਆ, ਦੇਖਦੇ ਆਂਗੇ ਵੀ ਕਿੰਨਾ ਦੁੱਧ ਕੱਢਦੀ ਇਹਦੀ ਬੈੜ।
ਮਿਲਕਿੰਗ
7 ਕਿਲੋ 345 ਬਈ, 7 ਕਿਲੋ 345 ਗ੍ਰਾਮ। ਤੇ ਇਹ ਦੁੱਧ ਬਈ ਹੈਗਾ ਸੀ HF ਦਾ। ਤੇ ਹੁਣ ਤੁਹਾਨੂੰ ਟੌਪ ਦੀਆਂ ਬਈ ਦੋ ਜਰਸੀ ਦਿਖਾਉਣ ਲੱਗਿਆਂਗੇ, ਜਿਹੜੀਆਂ ਜਰਸੀਆਂ ਦੇ ਵਿੱਚ ਟਾਈ ਫਸੀ ਹੋਈ ਹੈ। ਇੱਕ ਜਰਸੀ ਤਾਂ ਬਈ ਆ ਹੈਗੀ ਤੇ ਇੱਕ ਇਹਦੇ ਨਾਲ ਕੰਬਲ ਵਾਲੀ ਆ। ਇਹ ਪੀਕ ਲੈਵਲ ਤੇ ਚੱਲੀ ਜਾਂਦੀਆਂ ਨੇ ਬਈ ਦੋਨੇ ਜਰਸੀਆਂ, ਤੇ ਇਹਨਾਂ ਦੇ ਵਿੱਚੋਂ ਦੇਖਦੇ ਆ ਵੀ ਕਿਹੜੀ ਪਹਿਲੇ ਨੰਬਰ ਤੇ ਆਉਂਦੀ ਆ। ਤੇ ਬਾਕੀ ਮੈਂ ਤੁਹਾਨੂੰ ਉੱਧਰ ਦੀ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਰਿੰਗ ਦੇ ਵਿੱਚ ਬਈ ਐਂਟਰ ਨਹੀਂ ਹੋਣ ਦੇ ਰਹੇ, ਤੇ ਕਮੇਟੀ ਵਾਲੇ ਮੈਂਬਰ ਹੀ ਰਿੰਗ ਦੇ ਵਿੱਚ ਰਹਿ ਸਕਦੇ ਨੇਗੇ। ਤੇ ਆਪਾਂ ਤੁਹਾਨੂੰ ਇੱਧਰੋਂ ਬਾਹਰਲੀ ਸਾਈਡ ਤੋਂ ਦਿਖਾਉਣੇ ਆ, ਕਿਉਂਕਿ ਇਹ ਮਿਲਕਿੰਗ ਵਾਲਾ ਆ ਗਿਆ। ਤੇ ਆਹ ਸਾਈਡ ਤੋਂ ਵੀ ਮੈਂ ਤੁਹਾਨੂੰ ਫੇਸ ਤੋਂ ਵੀ ਦਿਖਾ ਦਿੰਦਾ ਵੀ ਜਿਹੜੀਆਂ ਬੈੜਾਂ ਦੇ ਵਿੱਚ ਹਨਾ ਟਾਈ ਫਸੀ ਹੋਈ ਹੈਗੀ। ਲੈ ਵੀ ਆਹ ਦੋਨੇ ਜਰਸੀਆਂ ਨੇ ਬਈ, ਇਹ ਪੀਕ ਲੈਵਲ ਵਾਲੀਆਂ ਨੇ ਬਈ। ਇੱਕ ਆ ਖੜਾ ਬਾਈ, ਤੇ ਇਹ ਦੋਨੇ ਪੀਕ ਲੈਵਲ ਵਾਲੀਆਂ ਆ ਗਈਆਂ। ਇਹਨਾਂ ਦੇ ਵਿੱਚੋਂ ਦੇਖਦੇ ਆ ਬਈ ਕਿਹੜੀ ਪਹਿਲੀ ਪੋਜੀਸ਼ਨ ਤੇ ਆਊ ਤੇ ਸੈਕਿੰਡ ਤੇ ਆਊਗੀ।
ਲੈ ਵੀ ਉਹੀ ਸਾਈਡ ਚੱਲਦੇ ਆਪਾਂ, ਕੰਡੇ ਵਾਲੀ ਸਾਈਡ। ਤੀਆਂ ਨੇ ਬਾਈ ਸਾਸ ਉਹ ਆਹ ਦੋਨੇ ਵਹਿੜਾਂ ਨਹੀਂ ਆ, ਇੱਕ ਕੰਬਲ ਵਾਲੀ ਆ, ਇੱਕ ਬਿਨਾਂ ਕੰਬਲ ਵਾਲੀ ਆ। ਪੀਕ ਲੈਵਲ ਤੇ ਦੋਨੇ ਵਹਿੜਾਂ ਚੱਲ ਰਹੀਆਂ ਨੇਗੀਆਂ ਤੇ ਇਹ ਦੋਨਾਂ ਦੇ ਵਿੱਚ ਟਾਈ ਫਸੀ ਹੋਈ ਆ ਵੀ ਕਿਹੜੀ ਪਹਿਲੀ ਪੋਜੀਸ਼ਨ ਤੇ ਆਊ ਤੇ ਕਿਹੜੀ ਦੂਜੀ ਤੇ ਆਊਗੀ। ਹੁਣ ਇਹਨਾਂ ਦਾ ਦੁੱਧ ਦੇਖਾਂਗੇ ਆਪਾਂ ਵੀ ਕਿੰਨਾ ਕੱਢਦੀਆਂ ਨੇ। ਫਿਰ ਉਹ ਕੰਡੇ ਲਵੀ ਚੱਲਦੇ ਆਪਾਂ ਤੇ ਉਹ ਬਾਈ ਵੀ ਚਵਾਈ ਇਹਨੇ ਕਰੀ ਜਾਂਦੇ ਨੇ ਤੇ ਫੇਰ ਦੇਖਦੇ ਆਂਗੇ ਵੀ ਕਿਹੜੀ ਪੋਜੀਸ਼ਨ ਲੈਂਦੀ ਆ। ਲੈ ਵੀ ਕੰਡੇ ਲਵੀ ਆ ਗਿਆ ਆਪਾਂ ਆਪਣੇ ਲਵੇ ਤੇ ਹੁਣ ਦੇਖਾਂਗੇ ਉਹਨਾਂ ਦੇ ਵਿੱਚੋਂ। ਇੱਕ ਜਰਸੀਆਂ ਤਾਂ ਬਈ ਆਹ ਸਾਈਡ ਵੀ ਖੜੀ ਹੈਗੀ। ਲੈ ਵੀ ਆਹ ਚੁਣਵੀਆਂ ਜਿਹੀਆਂ ਗਾਵਾਂ ਰਹਿ ਗਈਆਂ ਤੇ ਇਹਨਾਂ ਦਾ ਮਿਲਕ ਚੈੱਕ ਕਰਦੇ ਆ। HF ਵਾਲਾ ਵੀਰ ਆਉਂਦਾ ਹੁਣ ਇੱਕ, ਇਹ ਦੇਖਦੇ ਆ ਵੀ ਕਿੰਨਾ ਕੱਢਦੀ ਹੈਗੀ ਦੁੱਧ। ਸਾਈਡ ਵਾਲਾ ਆ ਗਿਆ ਬਾਈ ਤੇ ਦੇਖਦੇ ਆ ਵੀ ਕਿੰਨਾ ਮਿਲਕ ਹੁੰਦਾ ਗਾ। ਲਓ ਜੀ, 17 ਕਿਲੋ ਤੋਂ ਟੱਪ ਗਿਆ ਕਹਿੰਦੇ, 17 ਕਿਲੋ 445 ਗ੍ਰਾਮ ਹੋ ਗਿਆ ਬਾਈ। 17 ਕਿਲੋ 445, 8 ਨੰਬਰ ਗਾਂ। ਲੈ ਵੀ ਹੁਣ ਦੇਖਦੇ ਆ, ਆਹ ਜਰਸੀ ਆ ਗਈ ਬਈ 16 ਨੰਬਰ ਤੇ ਇਹਦਾ ਮਿਲਕ ਦੇਖਦੇ ਆ ਵੀ ਕਿੰਨੇ ਕਿਲੋ ਹੁੰਦਾ ਗਾ। ਕਹਿੰਦੇ 12.5 ਕਿਲੋ ਤੋਂ ਟੱਪ ਗਿਆ ਮੁੰਡਾ। ਮੁੜਿਆ ਮੁੜਿਆ, 11 ਕਿਲੋ 675 ਗ੍ਰਾਮ ਬਈ, 16 ਨੰਬਰ ਆ ਗਈ ਇਹ। ਤੇ ਦਿਨੇ ਕੱਢਿਆ ਬਈ ਇਹਨੇ 16 ਕਿਲੋ 335, ਫੇਰ ਕੱਢਿਆ 11 ਕਿਲੋ 215 ਤੇ ਹੁਣ ਬਈ ਤੀਜੇ ਡੰਗ ਹੋਰ ਵੀ ਡਾਊਨ ਚੱਲ ਗਈ। 16 ਕਿਲੋ, ਫਿਰ 11 ਕਿਲੋ, ਹੁਣ ਫੇਰ 11 ਕਿਲੋ ਬਈ। ਅੱਜ ਦੇ ਦਿਨ ਦੀ ਆ ਜਰਸੀ ਦੀ ਮਿਲਕ ਰਿਪੋਰਟ ਸੀਗੀ ਤੇ ਹੁਣ ਦੇਖਦੇ ਹਾਂ ਬਈ ਹੋਰ ਵੀ ਆ ਗਈ ਤੇ ਇੱਕ ਆਹ ਵੱਡੀ ਜਰਸੀ ਆ ਗਈ। ਬਾਕੀ ਹੋਰ ਦੇਖਦੇ ਹਾਂ ਕਿਹੜਾ ਵੀਰ ਆਉਂਦਾ ਗਾ। ਆਹ ਵੱਡੀਆਂ ਜਰਸੀਆਂ ਹੋਰ ਆ ਗਈਆਂ ਨੇ ਦੋ ਤੇ ਇਹਨਾਂ ਦੇ ਵੀ ਬਾਈ ਮਿਲਕਿੰਗ ਕਰ ਰਹੇ ਨੇਗੇ। ਤੇ ਇੱਕ ਆਹ ਵੀਰ ਆ ਗਿਆ।
ਇੱਕ ਕਮੇਟੀ ਮੈਂਬਰ ਹੋਗਾ, ਬਾਕੀ ਪਿੱਛੇ ਹੋ
ਲੈ ਵੀ ਹੁਣ ਆਹ ਗਾਵਾਂ ਹੋਰ ਆ ਗਈਆਂ ਵੱਡੀਆਂ, ਤੇ ਇਹਨਾਂ ਦਾ ਵੀ ਦੇਖਦੇ ਆ ਕਿੰਨਾ ਦੁੱਧ ਰਹਿੰਦਾ। ਹਾਈਐਸਟ ਵਾਲੀਆਂ ਜਰਸੀਆਂ ਦਿਖਾ ਦਾਂਗੇ ਬਈ ਆਪਾਂ ਤੁਹਾਨੂੰ। ਲਓ ਜੀ, ਮਿਲਕਿੰਗ ਚੱਲੀ ਜਾਂਦੀ ਆ ਕਹਿੰਦੇ ਹਜੇ, ਤੇ ਬਾਕੀ ਦੇਖਦੇ ਆ ਫਿਰ ਇਹਨਾਂ ਦੇ ਵਿੱਚੋਂ ਪੀਕ ਲੈਵਲ ਵਾਲੀ ਕਿਹੜੀ ਨਿਕਲਦੀ ਆ, ਸਭ ਤੋਂ ਹਾਈਐਸਟ ਮਿਲਕ ਵਾਲੀ ਗਾਂ। ਉਹ ਰਿੰਗਾਂ ਦੇ ਵਿੱਚ ਬਈ ਘੋੜਿਆਂ ਦੇ ਹੋ ਰਹੇ ਨੇ ਹੁਣ, ਦਿਨੇ ਉਹਦੇ ਵਿੱਚ ਗਾਈਆਂ ਦੇ ਹੋਏ ਸੀ, ਉਹ ਵੀ ਆਪਾਂ ਵੀਡੀਓ ਪਾਤੀ, ਤੇ ਬਾਕੀ ਪਾਉਣੀਆਂ ਰਹਿੰਦੀਆਂ ਨੇ। ਉਹ ਹੁਣ ਜਦੋਂ ਆਪਾਂ ਬਈ ਆਹ ਵੀਡੀਓ ਪਾ ਦਾਂਗੇ, ਉਦੋਂ ਸਮਝੋ ਵੀ ਸਾਰੀਆਂ ਵੀਡੀਓ ਪਾ ਦਾਂਗੇ ਆਪਾਂ, ਕਿਉਂਕਿ ਉਦੋਂ ਨੈਟਵਰਕ ਦੀ ਰੇਂਜ 'ਚ ਜਾਵਾਂਗੇ। ਉਰੇ ਨੈਟਵਰਕ ਇਸ਼ੂ ਬਾਹਲਾ ਆ ਰਿਹਾ। ਤੇ ਆਹ ਵੀਰ ਆ ਗਿਆ ਇੱਕ, ਹੁਣ ਇਹਨੂੰ ਦੇਖਦੇ ਆ ਵੀਰ ਨੂੰ ਕਿੰਨਾ ਮਿਲਕ ਕੱਢਦੀ ਆ ਵੀਰ ਵਾਲੀ ਗਾਂ। 10, 12 ਕਿਲੋ, 13, ਲੈ ਵੀ 14 ਕਿਲੋ 625 ਗ੍ਰਾਮ, 14 ਕਿਲੋ 625 ਗ੍ਰਾਮ ਬਈ। 14 ਨੰਬਰ ਵਾਲੀ ਆ ਗਈ ਬਈ ਇਹ ਵੀਰ ਦੀ ਵੈੜ। ਇਹਦਾ ਨੰਬਰ 14 ਹੀ। ਲੈ ਵੀ ਉਹ ਵਾਲੀ ਜਰਸੀ ਸੀ ਇਹ। ਹੁਣ ਵੀਰ ਉਹਦੇ ਮਸ਼ੀਨ ਲਾ ਰਹੇ ਨੇਗੇ। ਲੈ ਵੀ ਆਹ ਵੀਰ ਆ ਗਿਆ ਇੱਕ, ਤੇ ਹੁਣ ਦੇਖਦੇ ਆ ਵੀਰ ਦੀ ਵੈੜ ਕਿੰਨਾ ਕੁ ਦੁੱਧ ਕੱਢਦੀ ਹੈ।
ਜੇ ਕੋਈ ਗਾਂ ਦੇ
12 ਕਿਲੋ 470 ਬਾਈ, 12 ਕਿਲੋ 470, ਤੇ ਨੰਬਰ ਆ ਗਿਆ ਬਈ 18। ਟੋਕਨ ਨੰਬਰ ਵੈੜ ਦਾ 18 ਆ ਗਿਆ ਬਾਈ, ਤੇ 12 ਕਿਲੋ 470 ਗ੍ਰਾਮ ਦੁੱਧ ਕੱਢਿਆ ਹੈਗਾ। ਲੈ ਵੀ ਵੀਰ ਦੁਬਾਰੇ ਚੈੱਕ ਕਰ ਰਹੇ ਨੇ। ਤੇ ਬਾਕੀ ਚਵਾਈ ਬਈ ਇਹ ਚੱਲੀ ਜਾਂਦੀ ਆ। ਇੱਕ ਆਹ ਵੀਰ ਆ ਗਿਆ।
ਲੈ ਵੀ ਆਹ ਵੀਰ ਦਾ ਚੈੱਕ ਕਰਦੇ ਆਂਗੇ ਵੀ ਵੀਰ ਦੀ ਬੈੜ ਕਿੰਨਾ ਕੁ ਮਿਲਕ ਕੱਢਦੀ ਆ। 15 ਕਿਲੋ 250 ਬਈ।
क्या नंबर था भाई गाय का?
13 ਨੰਬਰ ਵਾਲੀ ਬੈੜ ਸੀ ਬਈ, 15 ਕਿਲੋ 250 ਗ੍ਰਾਮ ਮਿਲਕ ਕੱਢਦੀ ਆ। ਸ਼ਾਮ ਦੀ ਚਵਾਈ ਆ ਬਈ ਇਹ, ਤੀਜੀ ਚਵਾਈ ਆ ਜੀ ਦਿਨ ਦੀ।
ਵੱਡੀਆਂ
ਲੈ ਵੀ ਬਾਕੀ ਹੋਰ ਵੀ ਦੇਖਦੇ ਆਂਗੇ। ਆ ਵੀਰ ਹੁਣ ਇਹ ਚਵਾਈ ਚੱਲੀ ਜਾਂਦੀ ਆ ਬਈ।
ਵੱਡੀਆਂ ਗਾਵਾਂ ਮਿਲਕਿੰਗ ਰਿੰਗ ਦੇ ਵਿੱਚ ਲੈ ਕੇ ਪਹੁੰਚੋ ਜੀ।
ਲੋ ਜੀ, ਆ ਗਾਈ ਵਾਲਾ ਵੀਰ ਵੀ ਆ ਗਿਆ ਤੇ ਇਹਨਾਂ ਦਾ ਵੀ ਦੇਖਦੇ ਹੁਣ। ਕਹਿੰਦੇ 13 ਕਿਲੋ 845 ਗ੍ਰਾਮ ਬਈ, 13 ਕਿਲੋ 850, 13 ਕਿਲੋ 850 ਗ੍ਰਾਮ ਬਈ। 19 ਨੰਬਰ ਟੋਕਨ ਬਈ, 19 ਨੰਬਰ ਟੋਕਨ, 13 ਕਿਲੋ 850 ਗ੍ਰਾਮ ਦੁੱਧ। ਇਹ ਵੀ ਦੋ ਜਰਸੀ ਰਹਿ ਗਈਆਂ, ਇੱਕ ਜਰਸੀ ਉਹ ਸਾਈਡ ਖੜੀ ਆ, ਤਿੰਨ ਜਰਸੀ ਰਹਿ ਗਈਆਂ। ਇੱਕ ਆ ਵੀਰ ਆ ਗਿਆ। 9 ਕਿਲੋ 140 ਗ੍ਰਾਮ ਬਈ। 17 ਨੰਬਰ ਟੋਕਨ, 9 ਕਿਲੋ 140 ਗ੍ਰਾਮ ਬਈ।
ਵੱਡੀਆਂ ਗਾਵਾਂ ਵਾਲੇ, ਵੱਡੀਆਂ ਗਾਵਾਂ ਚਵਾਈ ਵਾਲੀਆਂ
ਵੱਡੀਆਂ ਵੜਾਂ ਦੇਖਦੇ ਆ ਬਈ ਕਿੰਨਾ ਦੁੱਧ ਕੱਢਦੀਆਂ ਨੇਗੀਆਂ। ਤੇ ਬਾਕੀ ਆਹ ਦੋ ਜਰਸੀ ਰਹਿ ਗਈਆਂ।
ਰਿੰਗ ਦੇ ਵਿੱਚ ਲੱਗੇ।
ਲੈ ਵੀ ਮਿੱਤਰੋ, ਜਿਹੜੀ ਉਹ ਚਿੱਟੀ ਵੈੜ ਖੜੀ ਆ ਨਾ ਦੋ ਦੰਦ, ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਵੈੜ ਆ ਬਈ ਇਹ ਦੋ ਟਾਈਮ ਦੀ ਚਵਾਈ 'ਚ। ਤੇ ਹੁਣ ਤਿੰਨ ਟਾਈਮ ਦੀ ਚਵਾਈ 'ਚ ਦੇਖਦੇ ਆਂਗੇ ਆਹ ਚਿੱਟੀ ਵੈੜ ਨੂੰ ਵੀ ਕਿੰਨਾ ਦੁੱਧ ਜਿਹੜਾ ਕੱਢਦੀ ਹੈਗੀ। ਜਿਹੜੀ ਉਹ ਦੋ ਜਰਸੀਆਂ ਨੇ ਪਰਾਂ ਖੜੀ ਆ ਬਈ, ਇਹ HF ਵੈੜ ਦੋ ਦੰਦ ਹੁਣ ਦੀ ਸਭ ਤੋਂ ਵੱਧ ਦੁੱਧ ਦੇਣ ਵਾਲੀ ਆ ਬਈ ਦੋ ਦੰਦ ਦੇ ਵਿੱਚ। ਤੇ ਹੁਣ ਦੇ ਟਾਈਮ ਦੇਖਦੇ ਆ ਤੀਜੇ ਟਾਈਮ ਵੀ ਇਹ ਕਿੰਨਾ ਮਿਲਕ ਕੱਢਦੀ ਆ। ਬਾਕੀ ਤੁਹਾਨੂੰ ਉੱਧਰ ਦੀ ਚੱਲ ਕੇ ਦਿਖਾਉਣਾ ਮੈਂ ਨੇੜਿਓਂ ਜੀ। ਇੱਕ ਵੀਰ ਆ ਗਿਆ। ਇਹ ਹੋ ਗਿਆ ਜੀ 10 ਕਿਲੋ 640, 10 ਕਿਲੋ 640 ਗ੍ਰਾਮ।
भाई, कितना नंबर था गाय का?
12 ਨੰਬਰ ਵਾਲੀ ਗਾਂ ਸੀ ਬਈ। ਤੇ ਬਾਕੀ ਹੋਰ ਵੀ ਵੀਰ ਰਹਿੰਦੇ ਨੇ, ਇਹ ਦੇਖਦੇ ਆ ਵੀ ਕਿੰਨਾ ਮਿਲਕ ਕੱਢਦੇ ਆ। ਆਹ HF ਵੈੜ ਹੈਗੀ ਦੋ ਦੰਦ ਚ, ਪੂਰਾ ਟੌਪ ਦਾ ਨੰਬਰ ਮਿਲਕ ਦੇ ਵਿੱਚ। ਤੇ ਹੁਣ ਦੇ ਟਾਈਮ ਦੇਖਦੇ ਆ ਵੀ ਇਹ ਕਿੰਨਾ ਮਿਲਕ ਕੱਢਦੀ ਆ। ਲੈ ਵੀ ਵੀਰਾਂ ਦੀ ਇਹਨਾਂ ਦੀ ਚਵਾਈ ਹੋਣ ਵਾਲੀ ਹੈ, ਕਾਫੀ ਟਾਈਮ ਦੇ ਲੱਗੇ ਨੇ। ਇਹ ਵੀ ਦੇਖਦੇ ਆ ਜਰਸੀ ਬਈ, ਇਹ ਵੀ ਟੌਪ ਦੇ ਵਿੱਚ ਆਉਂਦੇ ਆ ਸਭ ਤੋਂ ਜ਼ਿਆਦਾ ਮਿਲਕ ਕੱਢਣ ਦੇ ਵਿੱਚ। ਤੇ ਇਹ ਵੀ ਦੇਖਦੇ ਆ ਵੀ ਹੁਣ ਤੀਜੇ ਟਾਈਮ ਦੀ ਚਵਾਈ ਦੇ ਵਿੱਚ ਕਿੰਨਾ ਦੁੱਧ ਕੱਢਦੀ ਆ। ਤੇ ਉਹ HF ਵੀ ਇਹ ਦੋ ਦੰਦ ਦੇ ਵਿੱਚ ਸੀ ਬਈ ਸਾਰੀਆਂ ਵੈੜਾਂ। ਤੇ ਇਹ ਤੋਂ ਬਾਅਦ ਫਿਰ ਵੱਡੀਆਂ ਵੈੜਾਂ ਆਉਣਗੀਆਂ। ਤੇ ਫਿਰ ਇਹਨਾਂ ਦਾ ਚੈੱਕ ਕਰਦੇ ਆ ਆਪਾਂ ਹੁਣ। ਆਹ ਦੋ ਵੈੜਾਂ ਰਹਿ ਗਈਆਂ ਵੀ, ਦੇਖਦੇ ਆ ਹੁਣ ਇਹਨਾਂ ਦੇ ਵਿੱਚ। ਜਰਸੀ ਵੀ ਹਾਈਐਸਟ ਮਿਲਕ ਵਾਲੀ ਆ ਤੇ HF ਵੀ ਇਹ ਬਾਈ ਟੌਪ ਵਾਲੀ ਹੈਗੀ, ਜਿਹਨੇ ਦੋ ਟਾਈਮ ਦੀ ਚਵਾਈ ਦੇ ਵਿੱਚ ਸਭ ਤੋਂ ਵੱਧ ਮਿਲਕ ਦਿੱਤਾ ਹੈਗਾ। ਤੇ ਹੁਣ ਇਹਨਾਂ ਦਾ ਚੈੱਕ ਕਰ ਦਿਆਂਗੇ ਤੀਜੇ ਟਾਈਮ ਦੀ ਚਵਾਈ ਦੇ ਵਿੱਚ ਵੀ ਕਿੰਨਾ ਮਿਲਕ ਹੁਣ ਦਿੰਦੀਆਂ ਨੇ।
ਜਿਹੜੇ ਜਿਹੜੇ ਟੈਗ ਉਹ ਟੈਗ ਨੰਬਰ।
ਦੋ ਦੰਦ, ਦੋ ਦੰਦ ਜਰਸੀ ਗਾਵਾਂ ਬਾਈ ਛੇ ਨੇਗੀਆਂ, ਦੋ ਦੰਦ ਜਰਸੀ ਮਿਲਕਿੰਗ ਦੇ ਵਿੱਚ। ਲੈ ਵੀ HF ਦੇ ਵਿੱਚ ਦੋ ਦੰਦ ਪੰਜ ਗਾਵਾਂ ਨੇ।
ਅਡਲਟ ਗਾਵਾਂ ਨੇ।
ਜਰਸੀ ਅਡਲਟ ਗਾਵਾਂ ਬਈ ਅੱਠ ਨੇਗੀਆਂ ਜਰਸੀ ਅਡਲਟ ਮਿਲਕਿੰਗ ਦੇ ਵਿੱਚ। ਛੇ HF ਨੇ ਬਈ ਅਡਲਟ ਦੇ ਵਿੱਚ ਮਿਲਕਿੰਗ ਦੇ ਵਿੱਚ।
8-8 ਘੰਟੇ ਬਾਅਦ ਹੋ ਰਹੀ ਹੈ।
8-8 ਘੰਟੇ ਬਾਅਦ ਚਵਾਈ ਹੋ ਰਹੀ ਆ ਬਈ ਤਿੰਨ ਟਾਈਮ। 15 ਨੰਬਰ ਅਡਲਟ ਜਰਸੀ, ਦੇਖਦੇ ਆ ਕਿੰਨਾ ਦੁੱਧ ਕੱਢਦੀ ਹੈ।
ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ
15 ਨੰਬਰ।
ਇਹ 15 ਨੰਬਰ।
ਵੀਰ ਕਹਿੰਦਾ ਵੀ 13-14 ਕਿਲੋ ਦੇ ਆਸ-ਪਾਸ ਕੱਢੂਗੀ, ਬਾਕੀ ਦੇਖਦੇ ਆ। 15।
15 ਨੰਬਰ ਦਾ ਜਰਸੀ HF, jersey.
12.5 ਬਾਈ, 12.5 ਕਿਲੋ ਹੋ ਗਿਆ।
12.5 ਕਿਲੋ ਦੁੱਧ ਹੈਗਾ।
15 ਨੰਬਰ ਜਰਸੀ ਦੇ। ਤੇ ਹੁਣ hf ਦਾ ਦੇਖਦੇ ਆਂ ਬਾਈ। hf ਕਹਿੰਦੇ ਦੋ ਦੰਦ 'ਚ ਟੌਪ ਬਰੀਡ ਵਾਲੀ ਹੈ। ਬਾਕੀ ਉਹਦਾ ਚੈੱਕ ਕਰਦੇ ਆ ਹੁਣ, ਉਹੀ ਰਹਿ ਗਈ ਆ ਬਈ ਦੋ ਦੰਦ ਦੇ ਵਿੱਚ ਵੀ। ਚਵਾਈ ਹੋ ਚੁੱਕੀ ਹੈਗੀ ਤੇ ਦੇਖਦੇ ਆ ਵੀ ਕਿੰਨਾ ਦੁੱਧ ਕੱਢਦੀ ਆ ਹੁਣ ਇਹ। 11 ਨੰਬਰ ਬਈ। 20 ਕਿਲੋ ਬਾਈ 145 ਗ੍ਰਾਮ। ਲੈ ਵੀ 20 150 ਹੀ ਕਰਤਾ ਦੋ ਦੰਦ ਦੇ ਵਿੱਚ ਬਾਈ। 11 ਨੰਬਰ ਟੋਕਣਾ ਵੀਰ ਦਾ ਤੇ ਹਾਈਐਸਟ ਮਿਲਕ।
423 ਟੈਗ ਨੰਬਰ।
ਲੈ ਵੀ ਇਹ ਟੌਪ ਤੇ ਚੱਲ ਰਹੀ ਹੈਗੀ। 60 ਕਿਲੋ ਮਿਲਕ ਦੇਤਾ ਬਈ, 60 ਤੋਂ ਉੱਤੇ ਦੇਤਾ ਨੇ ਤਿੰਨ ਚਵਾਈਆਂ ਦੇ ਵਿੱਚ, ਦੋ ਦੰਦ ਦੇ ਵਿੱਚ। ਲੈ ਵੀ ਹੁਣ ਵੱਡੀਆਂ ਵਹਿੜਾਂ ਆਉਣਗੀਆਂ, ਇਹ ਤੋਂ ਬਾਅਦ ਵੱਡੀਆਂ ਦਿਖਾ ਦਾਂਗੇ ਤੁਹਾਨੂੰ ਤੇ ਮਿਲਦੇ ਆ ਬਾਈ ਉਹਦੀ ਵੀਡੀਓ।